ਦੋ ਬਦਮਾਸ਼ ਨੇ ਜਿਹੜੇ ਇੱਥੇ ਮੋਟਰਸਾਈਕਲ ਤੇ ਕਾਬੂ ਕੀਤੇ ਨੇ।
ਦੇਖੋ, ਇਹ ਸਾਨੂੰ ਅੱਜ ਇਨਫੋਰਮੇਸ਼ਨ ਜਿਹੜੀ ਸੀਗੀ, ਸਾਡੀ ਜਿਹੜੀ ਇੱਕ ਰੈਗੂਲਰ ਇੱਥੇ ਗਸ਼ਤਾਂ ਚੱਲਦੀ ਰਹਿੰਦੀਆਂ, ਜਿਵੇਂ ਡੀਜੀਪੀ ਸਾਹਿਬ ਦੇ ਹੁਕਮ ਮੁਤਾਬਕ ਨਾ ਸਾਡੇ ਨਾਕਾਬੰਦੀ, ਗਸ਼ਤਾਂ, ਕਾਰਡਨ ਸਰਚ ਆਪਰੇਸ਼ਨ ਚੱਲਦੇ ਰਹਿੰਦੇ ਨੇ। ਅੱਜ ਇੱਥੇ ਦੌਰਾਨੇ ਗਸ਼ਤ ਜਿਹੜੀ ਟੀਮ ਹਾਜ਼ਰ ਸੀ, ਸੁਨਸਾਨ ਏਰੀਆ ਤੇ ਕੋਈ ਯੂਨੀਵਰਸਿਟੀਜ਼ ਕਰਕੇ ਇੱਥੇ ਗਸ਼ਤ ਚੱਲਦੀ ਰਹਿੰਦੀ ਹੈ ਵੀ ਕੋਈ ਮਾੜੇ ਅਨਸਰ ਲਾਗੇ ਨਾ ਹੋਣ। ਤੇ ਇੱਥੇ ਗਸ਼ਤ ਨੂੰ ਦੇਖ ਕੇ ਜਿਹੜੇ ਦੋ ਅਣਪਛਾਤੇ ਬੰਦੇ ਸੀਗੇ, ਉਹ ਘਬਰਾ ਕੇ ਜਿਹੜਾ ਮੋਟਰਸਾਈਕਲ ਸੀਗਾ ਉਹਨਾਂ ਭਜਾ ਕੇ ਭਜਾਉਣ ਲੱਗੇ ਸੀਗੇ। ਤੇ ਬਾਰਿਸ਼ ਹੋਣ ਕਰਕੇ ਤੇ ਆਹ ਜਿਹੜਾ ਏਰੀਆ ਜਿਹੜਾ ਹੈਗਾ ਵੈਲ ਡਿਵੈਲਪ ਨਹੀਂ ਹੈਗਾ, ਇੱਥੇ ਕਾਫੀ ਖੱਡੇ ਨੇ। ਉਹ ਬੰਦੇ ਪੱਥਰ 'ਚ ਵੱਜ ਕੇ ਇੱਥੇ ਜਿਵੇਂ ਤੁਸੀਂ ਦੇਖ ਸਕਦੇ ਹੋ ਬਾਈਕ ਗਿਰਿਆ ਹੋਇਆ, ਗਿਰ ਗਏ ਨੇ, ਉਹਨਾਂ ਦੇ ਸੱਟਾਂ ਲੱਗੀਆਂ। ਉਹਨਾਂ ਨੂੰ ਜਦੋਂ ਦੌਰਾਨੇ ਪੁੱਛ ਆਪਣਾ ਘਬਰਾਏ ਹੋਏ ਸੀਗੇ, ਵੇਖ ਕੇ ਭਜਾਉਣ ਲੱਗੇ ਸੀ ਤੇ ਪੁਲਿਸ ਨੇ ਉਸੇ ਦੌਰਾਨ ਇਹਨਾਂ ਨੂੰ ਪੁੱਛਗਿੱਛ ਕੀਤੀ ਸੀ ਤੇ ਜਿਹਤੋਂ ਪਤਾ ਲੱਗਿਆ ਵੀ ਇੱਕ ਲੱਕੀ ਹੈ ਤੇ ਇੱਕ ਆਪਣਾ ਹੈਗਾ ਜੋ ਸੰਨੀ ਹੈ। ਦੋ ਲੜਕੇ ਨੇ ਜਿਨ੍ਹਾਂ ਦੇ ਪੂਰੇ ਨਾਮ ਤੁਹਾਨੂੰ ਬਾਅਦ ਚ ਵਿਸਤਾਰ 'ਚ ਦੱਸਾਂਗੇ। ਤੇ ਇਹਨਾਂ ਦੇ ਪਹਿਲੋਂ ਵੀ ਪੁਰਾਣੇ ਪਰਚੇ ਦਰਜ ਸੀਗੇ ਵੀ ਇਹ 302 ਦੇ ਵਿੱਚ ਵੀ ਭਗੌੜੇ ਨੇ ਤੇ ਪਹਿਲੋਂ ਵੀ ਕਾਫੀ ਵਾਰਦਾਤਾਂ ਕੀਤੀਆਂ ਹੋਈਆਂ ਹੈ, ਆਪਣੇ ਕਿਸੇ ਹੋਰ ਵੀ ਪਰਚੇ ਦਰਜ ਨੇ। ਤੇ ਇੱਥੇ ਸਾਡੇ ਇਹਨਾਂ ਨੇ ਜੋ ਬਾਅਦ ਚੋਂ ਪੁੱਛਗਿੱਛ ਸਾਨੂੰ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਨੇ ਅੱਜ ਤੋਂ ਜਿਹੜਾ ਆਪਣਾ 12 ਤਰੀਕ ਨੂੰ ਇੱਥੇ ਨਾ ਇੱਕ ਬੰਦੇ ਦੇ ਕੋਲੋਂ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਹਦੇ ਚਾਕੂ ਵਗੈਰਾ ਮਾਰ ਕੇ, ਹਥਿਆਰ ਮਾਰ ਕੇ ਉਹਦੇ ਕੋਲ ਸਮਾਨ ਖੋਹ ਕੇ ਵੀ ਲੈ ਗਏ ਸੀਗੇ ਤੇ ਉਹਦੀ FIR ਦਰਜ ਸੀਗੀ 81 ਨੰਬਰ। ਤੇ ਪਹਿਲਾਂ ਵੀ ਜ਼ੀਰਕਪੁਰ ਤੋਂ ਇਹਨਾਂ ਨੇ ਇੱਕ ਦੋ ਵਾਰੀ ਗੱਡੀ ਕਿਤੇ ਖੋਹੀ ਹੈ। ਉਹ ਹਲੇ ਹੋਰ ਪੁੱਛਗਿੱਛ ਦੇ ਵਿੱਚ ਖੁਲਾਸੇ ਹੋਣਗੇ ਵੀ ਹੋਰ ਕੀ ਕੀ ਵਾਰਦਾਤਾਂ ਕੀਤੀਆਂ ਹੈ। ਪਰ ਇਹ ਦੌਰਾਨੇ ਗਸ਼ਤ ਜਿਹੜੀ ਪੁਲਿਸ ਦੀ ਐਕਟੀਵਿਟੀ, ਮਤਲਬ ਜਿਹੜੇ ਐਕਟਿਵਨੈਸ ਨੂੰ ਦੇਖਦੇ ਹੋਏ ਇਹ ਜਦੋਂ ਘਬਰਾ ਕੇ ਭੱਜਣ ਲੱਗੇ ਤੇ ਇਹਨਾਂ ਦੇ ਇੱਥੇ ਗਿਰੇ ਨੇ। ਉਹ ਤੋਂ ਬਾਅਦ ਪੁੱਛਗਿੱਛ 'ਚ ਗੱਲਾਂ ਸਾਹਮਣੇ ਆਈਆਂ। ਪਰਚਾ ਇਹਨਾਂ ਤੋਂ ਦੋ ਪਿਸਟਲ ਬਰਾਮਦ ਹੋਏ ਨੇ, ਹਾਲੇ ਉਹ ਚੈੱਕ ਕਰਾ ਰਹੇ ਵੀ ਦੇਸੀ ਨੇ ਜਾਂ ਕਿਹੜੇ ਨੇ।
ਸਰ, ਕੋਈ ਅਸਲਾ ਵੀ ਬਰਾਮਦ ਹੋਇਆ ਕਹਿੰਦੇ?
ਤੇ ਦੋ ਅਸਲੇ ਸੀਗੇ, ਸੁਨਸਾਨ ਰੋਡ ਤੇ ਸੀਗੇ। ਮੋਟਰਸਾਈਕਲ ਦਾ ਜਿਵੇਂ ਤੁਸੀਂ ਦੇਖ ਸਕਦੇ ਹੋ ਆਪਣਾ ਵਹੀਕਲ ਦਾ ਨੰਬਰ ਵੀ ਨਹੀਂ ਲੱਗਿਆ ਹੋਇਆ ਤੇ ਕਾਫੀ ਸਸਪੀਸ਼ੀਅਸ ਹੱਥ ਸੀਗੇ ਤੇ ਇਹਨਾਂ ਦੀ ਹਾਲੇ ਪੁੱਛਗਿੱਛ ਜਾਰੀ ਹੈ।
ਸਰ ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈਗੇ ਆ?
ਇਹ ਹਲੇ ਦੇਖੋ ਜੀ, ਹਲੇ ਤਾਂ ਉਹਨਾਂ ਸੱਟ ਲੱਗੀ ਹੈ, ਠੀਕ ਹੈ। ਅਸੀਂ ਜਿਹੜੀ ਮਾੜੀ ਸਾਨੂੰ ਪੁੱਛਗਿੱਛ ਦੇ ਵਿੱਚ ਜੋ ਪਤਾ ਚੱਲਿਆ ਜਾਂ ਸਾਨੂੰ ਜੋ ਸਾਡੀ ਪ੍ਰਾਇਰ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਉਸ ਬੇਸਿਸ ਤੇ ਅਸੀਂ ਤੁਹਾਨੂੰ ਹਲੇ ਦੇ ਰਹੇ ਹਾਂ। ਬਾਕੀ ਜੋ ਜੋ ਸਾਡੇ ਸਾਹਮਣੇ ਆਊਗਾ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਬਰੀਫ ਕਰਦੇ
ਸਰ, ਕੋਈ ਇੱਥੇ
ਕੋਈ ਫਾਇਰਿੰਗ
ਰਹਾਂਗੇ।
ਵਾਰਦਾਤ ਨੂੰ ਅੰਜਾਮ ਦੇਣ ਆਏ ਸੀ ਕੋਈ ਇੱਦਾਂ ਦਾ ਕੋਈ ਲਾਈ ਗੱਲ ਆਈ ਸਾਹਮਣੇ?
ਫਾਇਰਿੰਗ ਵਗੈਰਾ ਵੀ ਹੋਈ ਹੈ ਸਰ?
ਉਹ ਤਾਂ ਹਲੇ ਇੰਟਰੋਗੇਸ਼ਨ ਚ ਆਊਗਾ। ਦੇਖੋ ਜੀ, ਕੋਈ ਫਾਇਰਿੰਗ ਕੁਛ ਨਹੀਂ ਹੋਈ ਕਿ ਆਪਣਾ ਵਹੀਕਲ ਹੈ, ਉਹ ਜੋ ਆਪਣੀ ਰਿਪੋਰਟ ਦੇ ਚ ਆਈ ਜਾਣਾ, ਮੈਡੀਕਲ ਰਿਪੋਰਟ 'ਚ ਵੀ। ਹਾਂ, ਬੇਸਿਕਲੀ ਇਹ ਇੱਥੇ ਬਾਰਿਸ਼ ਦਾ ਮੌਸਮ ਹੈ, ਆਹ ਦੇਖੋ ਰੋਡ ਜਿਹੜੀ ਖਰਾਬ ਹੈ, ਉਹਨੂੰ ਦੇਖ ਕੇ ਡਰਦੇ ਹੋਏ ਭੱਜਣ ਲੱਗੇ ਸੀ ਤੇ ਗਿਰ ਗਏ। Thank you.
ਕੀ ਕੀ ਮਾਮਲਾ ਕੀ ਹੈ ਸਰ?
ਬੇਸਿਕਲੀ ਸਾਡੇ ਕੋਲ FIR number 81 dated 12/7 under section 109, 140, 303, 308, 310 BNS ਅਤੇ 25 54 59 ਥਾਣਾ IT city ਦੇ ਵਿੱਚ ਦਰਜ ਹੋਇਆ ਸੀ, ਜਿਹਦੇ ਤੇ ਅਸੀਂ ਆਪਣੇ ਇਹਦੇ ਵਿੱਚ ਜਿਹੜਾ ਮਦਈ ਮੁਕੱਦਮਾ ਹੈ ਉਹਨੂੰ ਬੜੀ ਉਹਨਾਂ ਨੇ ਗੱਡੀ ਜ਼ੀਰਕਪੁਰ ਤੋਂ ਇਨਡਰਾਈਵ ਐਪ ਥਾਣੀ ਬੁੱਕ ਕਰਾਈ ਤੇ ਇਹ ਦੋਵੇਂ ਜਿਹੜਾ ਧਰਮਿੰਦਰ ਤੇ ਸਨੀ ਉਰਫ ਕਾਲਾ ਜਿਹੜਾ ਲੱਕੀ, ਉਹਨਾਂ ਨੇ ਫਿਰੋਜ਼ਪੁਰ ਦਾ ਤੇ ਧਰਮਿੰਦਰ ਜਿਹੜਾ ਹੈਗਾ ਕਪੂਰਥਲੇ ਦਾ। ਇਹ ਦੋਵਾਂ ਨੇ ਉਹਨੂੰ ਜਦੋਂ IT city ਦੇ ਏਰੀਏ ਦੇ ਵਿੱਚ ਆਏ ਏਅਰਪੋਰਟ ਰੋਡ ਤੇ, ਤੇ ਉਦੋਂ ਬੜੀ ਬੇਰਹਿਮੀ ਨਾਲ ਇੱਕ ਨੇ ਚਾਕੂ ਮਾਰਿਆ ਕਾਲੇ ਨੇ ਤੇ ਦੂਸਰੇ ਦੇ ਜਿੱਦਾਂ 302 ਦਾ ਮੁਕੱਦਮਾ ਪਹਿਲਾਂ ਉਹਦਾ ਪੀਓ ਹੈ ਡੇਹਲੋਂ ਥਾਣੇ ਦਾ, ਤੇ ਉਹਨੂੰ ਉਹ ਬਾਰ-ਬਾਰ ਉਤਸ਼ਾਹ ਕਰ ਰਿਹਾ ਸੀ ਵੀ ਤੂੰ ਇਹਦੇ ਤੇ ਗੋਲੀ ਚਲਾ, ਜਿੱਦਾਂ ਕੋਈ ਪਿਸਟਲ ਵੀ ਸੀ ਉੱਦਣ। ਤੇ ਉਹਨੂੰ ਅੱਜ ਅਸੀਂ ਇੱਥੇ ਜਦੋਂ ਪੁਲਿਸ ਪਾਰਟੀ ਸਿਮਰ ਸ਼ੇਰਗਿੱਲ ਸਾਡਾ SHO IT city ਉਧਰੋਂ ਲੈ ਕੇ ਆ ਰਹੇ ਸੀਗੇ, ਵੈਸੇ ਗਸ਼ਤ ਕਰਦੇ ਆ ਰਹੇ ਸੀਗੇ ਤੇ ਅੱਗੋਂ ਪੁਲਿਸ ਪਾਰਟੀ ਨੂੰ ਵੇਖ ਕੇ ਉਹਨਾਂ ਨੇ ਯਕਦਮ ਭਜਾ ਲਿਆ ਮੋਟਰਸਾਈਕਲ ਜਦੋਂ ਹੱਥ ਰੁਕਣ ਦਾ ਇਸ਼ਾਰਾ ਕੀਤਾ ਤੇ ਜਿਉਂ ਹੀ ਕੱਟ ਦੇ ਇੱਧਰ ਨੂੰ ਅੱਗੇ ਆ ਵੇਖੋ ਤੁਸੀਂ ਪੱਥਰ ਪਏ ਹੈ, ਉਹ ਪੱਥਰਾਂ 'ਚ ਵੱਜ ਕੇ ਬੁਲਟ ਮੋਟਰਸਾਈਕਲ ਤੇ ਡਿੱਗ ਪਏ ਤੇ ਜਿਨ੍ਹਾਂ ਦੇ ਕੁਛ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਜਦੋਂ ਅਰੈਸਟ ਕੀਤਾ ਉਹਨਾਂ ਤੇ ਦੋ ਪਿਸਟਲ 32 ਬੋਰ ਦੇ, ਜਿਨ੍ਹਾਂ ਵਿੱਚ ਦੋ ਦੋ ਰੌਂਦ ਸੀਗੇ।
ਤੇ ਪੁਲਿਸ ਤੇ ਵੀ ਗੋਲੀ ਚਲਾਈ ਉਹਨਾਂ ਨੇ ਵੀ?
ਨਹੀਂ, ਕੋਈ ਫਾਇਰ ਕੋਈ ਨਹੀਂ ਹੋਇਆ, ਪਰ ਪੁਲਿਸ ਪਾਰਟੀ ਨੂੰ ਵੇਖ ਕੇ ਭੱਜੇ ਤੇ ਉਹ ਜਦੋਂ ਇੱਥੇ ਆ ਕੇ ਮੋੜ ਤੇ ਸਲਿੱਪ ਹੋ ਗਏ, ਜਿਹਦੇ ਨਾਲ ਫਿਰ ਉਹਨਾਂ ਨੂੰ ਅਰੈਸਟ ਕਰਕੇ ਹੁਣ ਅਸੀਂ 108 ਦੇ ਲੈ ਕੇ ਉਹਦੇ ਨੂੰ ਫਸਟ ਏਡ ਦਿਵਾਉਣ ਲਈ ਸਿਵਲ ਹਸਪਤਾਲ 6 ਫੇਸ ਭੇਜੇ।
ਕਿੱਥੇ ਲੱਗੀਆਂ ਸੱਟਾਂ ਜੀ ਉਹਨਾਂ ਦੇ?
ਇਹਦੇ ਖੱਬੇ ਪਾਸੇ ਇਹ ਲੱਗੀਆਂ ਨੇ।
ਠੀਕ, thank you.
ਇਹ ਗੱਡੀ।